ਲਲਕਾਰਾਂ।
ਜੇਠ ਦੀ ਜ਼ਮੀਨ ਵੰਡ ਦੇ, ਵੇ ਮੈਂ ਵੱਟ ਤੇ ਖੜੀ ਲਲਕਾਰਾਂ। ਜੇਠ ਦੀ ਜ਼ਮੀਨ ਵੰਡ ਦਿਓ, ਵੇ ਮੈਂ ਵੱਟ ਤੇ ਖੜੀ ਲਲਕਾਰਾਂ।
ਨਹੀਂ, ਮੈਂ ਚਾਹ ਬਣਾ ਲਾਂ।
ਜੇਠ ਦੀ ਜ਼ਮੀਨ ਵੰਡ ਦਿਓ।
ਮੈਡਮ ਨੇੜੇ ਹੋ ਜਾ।
ਸਾਨੂੰ ਚੰਗੀ ਚੰਗੀ ਆਪ ਲੈ ਗਿਆ, ਸਾਨੂੰ ਦੇ ਗਿਆ ਕਲਰੀਆਂ
ਵਾਲੀ। ਚੰਗੀ ਚੰਗੀ ਆਪ ਲੈ ਗਿਆ, ਸਾਨੂੰ ਦੇ ਗਿਆ ਕਲਰੀਆਂ ਵਾਲੀ। ਚੰਗੀ ਚੰਗੀ ਆਪ ਲੈ ਗਿਆ।
ਸਾਡੀ ਕਲਰੀ ਨੇ ਬੂਝਾ ਮਾਰਿਆ, ਜੇਠ ਜੀ ਦੀ ਬੰਜੜੀ
ਪਈ। ਸਾਡੀ ਕਲਰੀ ਨੇ ਬੂਝਾ ਮਾਰਿਆ, ਜੇਠ ਜੀ ਦੀ ਬੰਜੜੀ ਪਈ।
ਜੇ ਮੈਂ ਕਾਂਵਲੀ ਕੰਤ ਮੇਰਾ ਨਿਆਣਾ, ਇੱਕੋ ਜੀਆਂ ਪਾਇਓ ਵੰਡੀਆਂ।
ਵੇ ਮੈਂ ਕਾਂਵਲੀ ਕੰਤ ਮੇਰਾ ਨਿਆਣਾ, ਪਾਇਓ ਵੰਡੀਆਂ।
ਇੱਕੋ ਜੀਆਂ ਕੁੜੀਓ ਨੀ ਸੁਣ ਪਿੰਡ ਗਿਣਾਵਾਂ, ਪੰਜੇ ਲਹਿਰੇ ਪੰਜ ਕਲਿਆਣਾ, ਪੂਲਾ ਪੂਲੀ ਰਾਮਾ ਮੰਡੀ ਨਾਥਪੁਰਾ ਨਥਾਣਾ ਨੀ, ਕਾਣੀ ਪੈਣੀ ਵਜੋਂ ਆਣਾ, ਕੋਲ ਸੁਣੀਂਦਾ ਟੈਣਾ ਨੀ, ਡਣੇ ਵਾਲੇ ਦੀ ਅੱਧ ਲੱਗ ਜਾਂਦੀ, ਖੂਹ ਤੇ ਜੋੜੀਆਂ ਪੈੜਾਂ ਨੀ, ਨਿੱਕਿਆਂ ਪਿੰਡਾਂ ਦਾ ਕੀ ਵੇ ਗਿਣਨਾ, ਜਿਨ੍ਹਾਂ ਦੇ ਵਿੱਚ ਰਹਿਣਾ ਵੇ, ਕਾਣੇ ਪੋਖੜੇ ਪਾਸੇ ਰਹਿ ਗਏ, ਦੌੜ ਵਧਾਤਾ ਸੈਣਾ ਕੰਧ ਹੰਡਾ ਕੁੜੀਏ, ਸਾਰੀ ਉਮਰ ਦਾ
ਗਹਿਣਾ ਕੰਤ ਹੰਡਾ ਕੁੜੀਏ, ਸਾਰੀ ਉਮਰ ਦਾ ਗਹਿਣਾ ਕੰਤ ਹੰਡਾ ਕੁੜੀਏ, ਸਾਰੀ ਉਮਰ ਦਾ ਗਹਿਣਾ ਕੰਤ ਹੰਡਾ ਕੁੜੀਏ।
ਆਉਣੀ ਜਾਣੀ ਛੱਡਤੀ ਵੀਰ ਨਾ ਕੀ ਮਨ ਆਈਆਂ ਤੇਰੇ, ਵੀਰਾਂ ਬਾਝ ਨਾ ਸੋਹਣੀਆਂ ਪੈਣਾ, ਕਾਵਾਂ ਬਾਝ ਬਨੇਰੇ ਦੀ ਬੇਨਤੀਆਂ।
ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਕੋਰਾ ਕਾਗਜ਼ ਲੀਲੀ ਸਾਈ, ਗੂੜੇ ਅੱਖਰ ਪਾਵਾਂ ਡੀਕਾਂ ਵੀਰ ਦੀਆਂ,
ਦੁੱਧ ਨੂੰ ਜਾਗ ਨਾ ਲਾਵਾਂ ਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਡੀਕਾਂ ਵੀਰ ਦੀਆਂ।
ਬੋਤਾ ਬੰਨ ਵੇ ਸਰਬੁਣਾ ਵੀਰਾ,
ਮੁੰਨੀਆਂ ਰੰਗੀਲ ਗੱਡੀਆਂ। ਬੋਤਾ ਬੰਨ ਵੇ ਸਰਬੁਣਾ ਵੀਰਾ, ਮੁੰਨੀਆਂ ਰੰਗੀਲ ਗੱਡੀਆਂ।
ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਬਾਰੇ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ।
ਦੀਆਂ